ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਸਾਡੀ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਇਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਤੁਹਾਨੂੰ ਅਸੀਂ ਆਪਣੀ ਵੀਡੀਓ 'ਚ ਵਿਖਾਵਾਂਗੇ ਕਿ ਸਾਡੀਆਂ ਸਬਜ਼ੀਆਂ ਦਾ ਕੀ ਹਾਲ ਹੈ। ਜਸਪਿੰਦਰ, ਕੈਮਰਾ ਕਰੀਂ। ਆਹ ਵੇਖੋ ਜੀ, ਨਾਲੇ ਇਹ ਦੱਸਿਓ ਵੀ ਇਹਨਾਂ ਨੂੰ ਕੀ ਬਿਮਾਰੀ ਹੋ ਸਕਦੀ ਹੈ। ਅਸੀਂ ਪੈਸਟੀਸਾਈਡ ਵਾਲਿਆਂ ਤੋਂ ਪਤਾ ਕੀਤਾ, ਉਹਨਾਂ ਦੱਸਿਆ ਕਿ ਇਹਦੇ ਵਿੱਚ ਆਹ ਵੇਖੋ ਸੁੰਡੀ ਹੁੰਦੀ ਆ ਜੀ, ਇੱਥੋਂ ਤੋੜ ਕੇ ਲਿਆਂਦਾ। ਆਹ ਵੇਖੋ ਸੁੰਡੀ ਆ। ਹਾਂ, ਇਹ ਸੁੰਡੀ ਲੱਗਣ ਨਾਲ ਆਹ ਵੇਖੋ ਸਾਰੇ ਬਤਾਊਆਂ ਦਾ ਕੀ ਹਾਲ ਹੋ ਗਿਆ। ਆਹ ਵੇਖੋ, ਬਹੁਤ ਸੋਹਣੇ ਬਤਾਊਂ ਸੀ, ਆਹ ਸਾਰੇ ਪੱਤੇ ਇਹਦੇ ਝੜ ਗਏ ਆ ਜੀ। ਆਹ ਵੇਖੋ, ਇਸ ਕਰਕੇ ਪੱਤੇ ਝੜਨ ਦਾ ਇੱਕ ਆਹ ਵੀ ਕਾਰਨ ਆ। ਵੇਖੋ, ਆਹ ਸੁੰਡੀ ਲੱਗੀ ਆ ਜੀ। ਆਹ ਜਸਪਿੰਦਰ, ਲਾਗੇ ਕਰਕੇ ਵਿਖਾ। ਇਹਨੇ ਆਹ ਵੇਖੋ ਸਾਰੀ ਬਤਾਊਆਂ ਨੂੰ ਖਰਾਬ ਕਰ ਦਿੱਤਾ ਏ, ਜਦ ਕਿ ਮਿਰਚਾਂ ਠੀਕ ਆ। ਆਹ ਵੇਖੋ। ਇੱਧਰ ਆ ਭਿੰਡੀਆਂ ਨੇ ਤੇ ਭਿੰਡੀਆਂ ਦੇ ਬੂਟੇ ਵੇਖੋ ਕਿੱਡੇ ਕਿੱਡੇ ਹੋ ਗਏ ਆ ਤੇ ਲੱਗਣ ਇਹਨਾਂ ਨੂੰ ਵੀ ਨਹੀਂ ਡਈਆਂ ਜੀ। ਆਹ ਵੇਖੋ, ਇਹਦੇ ਕੰਨ ਵੇਖੋ ਤਾਂਹ ਨੂੰ ਕਿੱਦਾਂ ਖੜੇ ਹੋ ਗਏ ਆ। ਪਤਾ ਨਹੀਂ ਕੀ ਬਿਮਾਰੀ ਹੈ ਇਹਨਾਂ ਨੂੰ। ਇਸ ਕਰਕੇ ਇਹਨੂੰ ਵੀ ਅਸੀਂ ਪੈਸਟੀਸਾਈਡ ਵਾਲਿਆਂ ਕੋਲ ਅੱਜ ਜਾਵਾਂਗੇ, ਸ਼ਾਇਦ ਕੋਈ ਸਪਰੇਅ ਦੇਣਗੇ ਉਹਨਾਂ ਨੂੰ, ਉਹ ਵਿਖਾਵਾਂਗੇ। ਹਾਂਜੀ, ਆਹ ਭਾਜੀ ਆਏ ਨੇ ਸਾਨੂੰ। ਹਾਂਜੀ ਅਮਰਜੀਤ ਭਾਜੀ, ਕੀ ਦੱਸਣਾ ਚਾਹੁੰਦੇ ਤੁਸੀਂ ਇਹਦੇ ਬਾਰੇ ਵੀ ਕੀ ਕਾਰਨ ਕੀ ਹੋ ਸਕਦਾ ਇਹਦੇ ਬਾਰੇ? ਆਹ ਵੇਖੋ ਜੀ।
ਨਹੀਂ, ਕਾਰਨ ਤਾਂ ਕਾਫੀ ਕਾਰਨ ਨੇ ਇਹਦੇ ਵਿੱਚ, ਪਰ ਜੋ ਅਸੀਂ ਸਪਰੇਅ ਜਿਹੜੀ ਆ ਉਹ ਇਹਦੇ ਤੇ ਕਰਨੀ ਨਹੀਂ ਆ, ਕਿਉਂਕਿ ਅਸੀਂ ਖੁਦ ਸਬਜ਼ੀ ਖਾਣੀ ਆ। ਨਾਲੇ ਕੋਈ ਵੀ ਭਾਵੇਂ ਖੁਦ ਖਾਣੀ ਹੋਏ ਜਾਂ ਕਿਤੇ ਬਾਹਰ ਵੇਚਣੀ ਵੀ ਹੋਏ, ਸਪਰੇਅ ਕਰਨੀ ਨਹੀਂ ਚਾਹੀਦੀ। ਇਹਦੇ ਤੇ ਕੋਈ ਦੇਸੀ ਇਲਾਜ ਕਰਾਂਗੇ। ਵੈਸੇ ਮੈਨੂੰ ਪਤਾ ਲੱਗਾ ਸੀ ਇੱਕ ਵੀ ਖੱਟੀ ਲੱਸੀ ਜਿਹੜੀ ਆ ਉਹ ਰੱਖੋ 4-5 ਦਿਨ ਦੀ ਤੇ ਉਹਦੀ ਸਪਰੇਅ ਕੀਤੀ ਜਾਏ ਤੇ ਜਿਹੜੀ ਸੁੰਡੀ ਆ ਉਹ ਮਰ ਜਾਂਦੀ ਹੈ।
ਪਲੀਜ਼ ਵੀਡੀਓ ਵੇਖਣ ਵਾਲੇ ਵੀ ਸਾਨੂੰ ਥੱਲੇ ਕਮੈਂਟ 'ਚ ਕਰਕੇ ਦੱਸਣ ਵੀ ਇਹਦਾ ਕੀ ਹੱਲ ਕੀ ਹੈ ਇਹਦਾ, ਦੇਸੀ ਤਰੀਕੇ ਨਾਲ ਦੱਸਿਓ।
ਇਹ ਜਿਹੜੀ ਸੁੰਡੀ ਆ ਕਿੱਦਾਂ ਮੁਕਾਈ ਜਾਵੇ।
ਸਾਰੇ ਬਤਾਊਂ ਆਹ ਹਾਲ ਹੋ ਗਿਆ ਜੀ। ਆਹ ਵੇਖੋ, ਬਹੁਤ ਸੋਹਣੇ ਬਤਾਊਂ ਲੱਗ ਰਹੇ ਸੀ। ਆਹ ਰੂੜੀ ਵੇਖੋ, ਅਸੀਂ ਗੋਹੇ ਦੀ ਪਾਈ ਆ, ਦੇਸੀ ਰੂੜੀ, ਤੇ ਕੋਈ ਗੱਲ ਨਹੀਂ ਆ ਥੱਲੇ।
ਆਹ ਦੇਖੋ, ਬਤਾਊਂ ਲੱਗੇ ਆ, ਪਰ ਜਦੋਂ ਥੋੜੇ ਜਿਹੇ ਹੁੰਦੇ ਨੇ ਤਾਂ ਇਹਨੂੰ ਸੁੰਡੀ ਪੈ ਜਾਂਦੀ ਹੈ ਤੇ ਬਹੁਤ ਜ਼ਿਆਦਾ ਮਾੜਾ ਹਾਲ ਆ।
ਆਹ ਵੇਖੋ, ਇੱਧਰ ਵੀ ਭਿੰਡੀਆਂ ਨੇ।
ਭਿੰਡੀ ਆ ਦੇਖੋ, ਭਿੰਡੀ ਵੱਧ ਗਈ ਆ ਬਹੁਤ ਜ਼ਿਆਦਾ, ਕਿਉਂਕਿ ਦੇਸੀ ਜਿਹੜੀ ਅਸੀਂ ਰੂੜੀ ਪਾਈ ਆ, ਪਰ ਭਿੰਡੀ ਲੱਗ ਨਹੀਂ ਰਹੀ ਕੋਈ ਇੰਨੀ। ਜਿੰਨਾ ਫਲ ਪੈਣਾ ਚਾਹੀਦਾ ਸੀ ਉਸ ਹਿਸਾਬ ਦੇ ਨਾਲ ਫਲ ਪਿਆ ਨਹੀਂ ਇਹਨਾਂ ਬੂਟਿਆਂ ਨੂੰ ਤੇ ਬਹੁਤ ਘੱਟ ਫਲ ਆ। ਸੇਵਾ ਅਸੀਂ ਬਹੁਤ ਕੀਤੀ ਇਹਨਾਂ ਦੀ, ਪਰ ਓਨਾ ਫਲ ਨਹੀਂ ਮਿਲ ਰਿਹਾ।
ਬਾਕੀ ਜਸਪਿੰਦਰ, ਆਹ ਵੀ ਵਿਖਾ ਮਿਰਚਾਂ ਦੇ ਬੂਟੇ। ਆਹ ਵੇਖੋ ਜੀ, ਮਿਰਚਾਂ ਦੇ ਬੂਟੇ ਕਿੰਨੇ ਕਿੰਨੇ ਸੋਹਣੇ ਸੋਹਣੇ ਆ, ਪਰ ਮਿਰਚਾਂ ਲੱਗ ਨਹੀਂ ਰਹੀਆਂ ਇਹਨਾਂ ਨੂੰ। ਆਹ ਕਿੱਡੇ ਕਿੱਡੇ ਬੂਟੇ ਹੋ ਗਏ ਆ ਜੀ, ਆਹ ਵੇਖੋ।
ਕਰੀਂ ਜਸਪਿੰਦਰ ਐਂ ਨੂੰ, ਆਹ ਵੇਖੋ, ਅਸੀਂ ਵੇਖੀਆਂ ਨੇ, ਆਹ ਇੱਕ ਮਿਰਚ ਲੱਗੀ ਆ ਜੀ ਇਹਦੇ ਨਾਲ, ਆਹ ਵੇਖੋ। 2-2 ਮਹੀਨੇ ਦੇ ਬੂਟੇ ਹੋ ਗਏ, 2-2, 2.5-2.5 ਮਹੀਨੇ ਦੇ ਬੂਟੇ ਹੋ ਗਏ ਆ ਤੇ ਮਿਰਚ ਇਹਦੇ ਨਾਲੋਂ ਇੱਕ ਲੱਥੀ ਜੇ, ਆਹ ਵੇਖੋ। ਤੇ ਆਹ ਮਿਰਚਾਂ ਦੇ ਬੂਟੇ ਠੀਕ ਆ, ਇਹ ਮਿਰਚਾਂ ਠੀਕ ਆ। ਤੇ ਬਤਾਊਂ ਇੱਧਰ ਵੀ ਇਹੋ ਹਾਲ ਹੀ ਆ। ਆਹ ਬੂਟੇ ਬਹੁਤ ਪਲੇ ਸੀ, ਡਿੱਗਣ ਡੈ ਪਏ, ਆਹ ਸਿਰੀਆਂ ਡਿੱਗ ਗਈਆਂ ਇਹਨਾਂ ਦੀਆਂ, ਆਹ ਵੇਖੋ। ਉਹ ਹੀ ਕੀੜਾ ਹੀ ਆ ਇਹਦਾ। ਇਹ ਕਹਿੰਦੇ ਇਹਨੂੰ ਵੈਸੇ ਉਦਾਂ ਤੋੜ ਕੇ ਇੱਥੋਂ, ਜੋ ਮੈਂ ਪਤਾ ਕੀਤਾ ਵਾ, ਤੇ ਕਹਿੰਦੇ ਇਹਨੂੰ ਨੱਪਣਾ ਚਾਹੀਦਾ, ਏਦਾਂ ਸੁੱਟਣਾ ਨਹੀਂ ਚਾਹੀਦਾ, ਸੁੰਡੀ ਫੇਰ ਆ ਜਾਂਦੀ। ਆਹ ਵੇਖੋ ਸੁੰਡੀਆਂ ਆ ਜੇ ਜਸਪਿੰਦਰ, ਆਹ ਜੇ ਸੁੰਡੀ ਵਿੱਚ ਇਹਦੇ। ਇਹਨੇ ਆਹ ਵੇਖੋ ਸਾਰੇ ਬੂਟੇ ਖਤਮ ਕਰਤੇ ਆ ਜੀ। ਆਹ ਸਾਡੀ ਸ਼ਿਮਲਾ ਮਿਰਚ ਸੀ।
ਸ਼ਿਮਲਾ ਮਿਰਚ ਦਾ ਤਾਂ ਬਿਲਕੁਲ ਹੀ ਬੁਰਾ ਹਾਲ ਹੋ ਗਿਆ, ਬਿਲਕੁਲ ਰਹੀ ਨਹੀਂ ਆ ਸ਼ਿਮਲਾ ਮਿਰਚ। ਬਾਕੀ ਤੁਸੀਂ ਵੀ ਦੱਸੋ ਵੀ ਇਹਦੇ ਤੇ ਸਾਨੂੰ ਕੀ ਚੀਜ਼ ਵਰਤਣੀ ਚਾਹੀਦੀ ਆ। ਕੈਮੀਕਲ ਦੀਆਂ ਜਿਹੜੀਆਂ ਦਵਾਈਆਂ ਅੱਜ ਕੱਲ੍ਹ ਆਉਂਦੀਆਂ ਨੇ, ਉਹ ਅਸੀਂ ਵਰਤਣੀਆਂ ਨਹੀਂ ਚਾਹੁੰਦੇ। ਕੋਈ ਦੇਸੀ ਇਲਾਜ ਤੁਹਾਡੇ ਕੋਲ ਹੋਏ ਤਾਂ ਉਹਦੇ ਬਾਰੇ ਸਾਨੂੰ ਦੱਸੋ ਵੀ ਅਸੀਂ ਇਹਦੇ ਤੇ ਵਰਤ ਕੇ ਆਪਣੀ ਜਿਹੜੀ ਇਹ ਸਬਜ਼ੀ ਨੂੰ ਬਚਾ ਸਕੀਏ। ਜੋ ਵੀ ਅਸੀਂ, ਆਹ ਦੇਖੋ, ਆਹ ਸ਼ਿਮਲਾ ਮਿਰਚ ਆ ਸਾਡੀ। ਸ਼ਿਮਲਾ ਮਿਰਚ ਜਿਹੜੀ ਆ, ਇਹ ਤੋਂ ਮੋਟੀ ਹੋ ਨਹੀਂ ਰਹੀ। ਔਰ ਕਰੇਲਾ ਜਿਹੜਾ ਸਭ ਤੋਂ ਜਿਹੜਾ ਮੋਟਾ ਵੱਡਾ ਪੀਸ ਆ, ਇਹੀ ਆ। ਉਹ ਤੋਂ ਬਾਅਦ ਨਿੱਕੇ ਨਿੱਕੇ ਇਹ ਤੋਂ ਵਧਣ ਨਹੀਂ ਡੇ। ਇੰਨਾ ਪਾਣੀ ਵੀ ਲਾ ਰਹੇ ਆ, ਸਾਰਾ ਕੁਝ ਕਰ ਰਹੇ ਆ, ਦੇਸੀ ਰੂੜੀ ਵੀ ਪਾ ਰਹੇ ਆ।
ਮਿਰਚਾਂ ਵੀ ਵਿਖਾ ਦਿਓ। ਆਹ
ਦੇਖ ਲਓ ਮਿਰਚਾਂ, ਛੋਟੀਆਂ ਛੋਟੀਆਂ ਲਾਲ ਹੁੰਦੀਆਂ ਜਾ ਰਹੀਆਂ ਨੇ ਮਿਰਚਾਂ। ਤੇ ਕੁਝ ਇਹਨਾਂ ਪ੍ਰੋਗਰੈਸ ਹੋ ਨਹੀਂ ਰਹੀ, ਜਿੰਨੀ ਅਸੀਂ ਮਿਹਨਤ ਕੀਤੀ ਸੀ, ਓਨੀ ਪ੍ਰੋਗਰੈਸ ਹੋਈ ਨਹੀਂ। ਪਰ ਹੁਣ ਇਹ ਚੀਜ਼ਾਂ ਨੂੰ ਵੇਖ ਕੇ ਸਾਡਾ ਵਿੱਚ ਵੜਨ ਨੂੰ ਦਿਲ ਨਹੀਂ ਕਰਦਾ। ਜੇ ਕੋਈ ਅੱਗੇ ਫਲ ਲੱਗੇ, ਕਿਸੇ ਮਿਰਚ ਨੂੰ, ਬੂਟੇ ਨੂੰ ਮਿਰਚਾਂ ਲੱਗਣ ਤਾਂ ਹੀ ਵਿੱਚ ਆਈਏ। ਕੋਈ ਸਬਜ਼ੀ ਸਾਨੂੰ ਲੱਗਦੀ ਦਿਖੇ ਤਾਂ ਫੇਰ ਹੀ ਬੰਦਾ ਵਿੱਚ ਆਉਂਦਾ। ਹੁਣ ਜਦੋਂ ਸਾਨੂੰ ਦਿਖ ਨਹੀਂ ਰਿਹਾ ਅੱਗੇ, ਕੋਈ ਫਲ ਨਹੀਂ ਲੱਗ ਰਿਹਾ, ਤਾਂ ਉਹਦੇ ਕਾਰਨ ਸਾਡਾ ਵੀ ਦਿਲ ਨਹੀਂ ਕਰਨ ਡਿਆ। ਇਸੇ ਕਾਰਨ ਹੀ ਘਾਹ ਹੋ ਗਿਆ ਇੰਨਾ ਜ਼ਿਆਦਾ।
ਆਹ ਤੋਰੀਆਂ ਦੀਆਂ ਆਹ ਵਿਖਾ ਵੱਲਾਂ, ਆਹ ਵੇਖੋ ਜੀ ਤੋਰੀਆਂ ਦੀਆਂ ਵੱਲਾਂ ਵੀ। ਆਹ ਫੁੱਲ ਇਹਨਾਂ ਨੂੰ ਪੈ ਗਏ ਆ, ਮੈਨੂੰ ਹੁਣ ਉਮੀਦ ਆ ਵੀ ਤੋਰੀਆਂ ਸ਼ਾਇਦ ਲੱਗ ਜਾਣ। ਆਹ ਵੇਖੋ ਫੁੱਲ ਵਿਖਾ ਜੀ, ਆਹ ਫੁੱਲ ਨੇ ਇਹਨਾਂ ਦਾ ਹੈਗਾ ਵੀ ਸ਼ਾਇਦ ਲੱਗ ਜਾਣ ਹੁਣ ਤੋਰੀਆਂ, ਬਾਕੀ ਹੋਰ ਤੇ ਕੁਛ ਨਹੀਂ। ਆਹ ਵੇਖ ਲਓ, ਇਹ ਮਿਹਨਤ ਜ਼ਿਆਦੀ ਆਉਣੀ ਆ ਬਣਾਉਣ ਤੇ, ਤੇ ਖਾਣ ਪੀਣ ਵਾਲੇ ਨਿਆਣਿਆਂ ਦੇ ਬਸ ਟਿਫਨ ਹੀ ਬਣਨਗੇ ਜੀ। ਹਾਂਜੀ, ਹਾਂਜੀ, ਤੇ ਆਹ ਨੇ ਸਾਡੇ ਖੀਰਿਆਂ ਦੀਆਂ ਵੱਲਾਂ ਜੀ। ਆਹ ਵੇਖੋ, ਖੀਰਿਆਂ ਦੀਆਂ ਵੱਲਾਂ, ਫੁੱਲ ਬਹੁਤ ਪੈ ਗਏ ਆ ਤੇ ਵਿੱਚ ਘਾਹ ਵੇਖੋ ਜੀ ਕਿੱਡਾ ਕਿੱਡਾ ਜੀ। ਤੇ ਜੇ ਅਸੀਂ ਆਹ ਘਾਹ ਕੱਢਾਂਗੇ ਤੇ ਖੀਰਿਆਂ ਦੀਆਂ ਵੱਲਾਂ ਵੀ ਪੁੱਟੀਆਂ ਜਾਣੀਆਂ ਵਾ ਤੇ ਉਹ ਵੀ ਖਤਮ ਹੋ ਜਾਣੀਆਂ ਵਾ। ਕਿਰਪਾ ਕਰਕੇ ਕਮੈਂਟਾਂ ਵਿੱਚ ਇਹਨਾਂ ਚੀਜ਼ਾਂ ਦਾ ਹੱਲ ਦੱਸਿਆ ਜਾਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਵੀ ਲੋਕੀ ਵੇਖ ਸਕਣ ਵੀ ਸਾਰੇ ਅਸੀਂ ਆਲੇ ਦੁਆਲੇ ਜਿੱਦਾਂ ਵੇਖਿਆ ਵੀ ਸਾਰਿਆਂ ਦੇ ਇਹੋ ਹੀ ਪ੍ਰੋਬਲਮ ਆਉਣ ਡਈ ਆ, ਸਬਜ਼ੀਆਂ ਦਾ ਇਹੋ ਹਾਲ ਐਰਕਾਂ, ਤਾਂ ਹੀ ਤੇ ਬਾਜ਼ਾਰ ਦੇ ਵਿੱਚ ਸਬਜ਼ੀ ਮਹਿੰਗੀ ਆ, ਹੱਥ ਲਾਉਣ ਨੂੰ ਜੀਅ ਨਹੀਂ ਕਰਦਾ। ਤੇ ਜੇ ਦਾਲਾਂ ਕਹੀਏ ਤੇ ਦਾਲਾਂ ਵੀ ਬਹੁਤ ਮਹਿੰਗੀਆਂ ਨੇ। ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਤੇ ਕਮੈਂਟਾਂ ਰਾਹੀਂ ਇਹਨਾਂ ਚੀਜ਼ਾਂ ਦਾ ਹੱਲ ਦੱਸਿਆ ਜਾਵੇ। ਧੰਨਵਾਦ।